AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਕਿਸੇ ਨਾ ਕਿਸੇ ਇੱਕ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਂਦੇ ਹਾਂ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਹਨ ਪਹਾੜ ਦੇਸ਼ ਪੂੰਛ ਦੇ ਵਸਨੀਕ ਸਰਦਾਰ Master Balbir Singh ji. Master Balbir Singh ji ਦੇ ਨਾਲ ਗੱਲਬਾਤ ਕਰਾਂਗੇ। ਕਿਉਂ ਗੱਲਬਾਤ ਕਰਨ ਲਈ ਅੱਜ ਇਹਨਾਂ ਦੇ ਘਰ ਪਹੁੰਚੇ ਅਸੀਂ? ਕਿਉਂਕਿ ਇੱਕ ਮਾਣ ਵਾਲੀ ਗੱਲ ਹੈ ਜੰਮੂ ਕਸ਼ਮੀਰ ਦੇ ਲਈ, ਖਾਸ ਕਰਕੇ ਪੂੰਛ ਦੇ ਲਈ ਤੇ ਉਸ ਤੋਂ ਵੀ ਵੱਧ ਸਿੱਖ ਕਮਿਊਨਿਟੀ ਦੇ ਲਈ। ਸਿੱਖ ਕੌਮ ਦੇ ਵਿੱਚ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਬਹੁਤ ਹਨ, ਮਗਰ ਫਾਰ ਫਲੰਗ ਏਰੀਆ ਪੂੰਛ ਦੇ ਵਸਨੀਕ Master Balbir Singh ji ਨੂੰ ਮਿਲਿਆ ਹੈ ਇਸ ਵਾਰ ਇੱਕੀ ਦਸੰਬਰ ਦੋ ਹਜ਼ਾਰ ਤੇਈ ਨੂੰ ਭਾਰਤ ਗੌਰਵ ਰਤਨ ਅਵਾਰਡ। ਇਹ ਅਵਾਰਡ ਕਿਉਂ ਮਿਲਿਆ, ਕਿਸ ਨੇ ਦਿੱਤਾ, ਇਹ ਅਸੀਂ ਮਾਸਟਰ ਜੀ ਤੋਂ ਹੀ ਜਾਣਾਂਗੇ। ਸਭ ਤੋਂ ਪਹਿਲਾਂ ਮਾਸਟਰ ਜੀ, ਆਪ ਜੀ ਦਾ ਸਵਾਗਤ ਹੈ AAPSI SAANJH TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਵਾਗਤ ਵੀ ਹੈ ਤੇ ਮੁਬਾਰਕ ਵੀ ਹੈ ਕਿ ਇਸ ਇੰਨੇ ਵੱਡੇ ਅਵਾਰਡ ਦੇ ਨਾਲ ਤੁਹਾਨੂੰ ਜਿਹੜਾ ਹੈ ਉਹ ਸਨਮਾਨਿਤ ਕੀਤਾ ਗਿਆ। ਇਹ ਅਵਾਰਡ ਜਿਹੜਾ ਹੈ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ ਕਿ ਇਹ ਕਿਸ ਕਰਕੇ ਮਿਲਿਆ ਤੁਹਾਨੂੰ।
ਮੈਂ ਸਭ ਤੋਂ ਪਹਿਲਾਂ AAPSI SAANJH TV ਦੇਖਣ ਵਾਲੇ ਜਿੰਨੇ ਵੀ ਦਰਸ਼ਕ ਹਨ ਜਾਂ ਸਰੋਤੇ ਹਨ, ਮੈਂ ਸਾਰਿਆਂ ਨੂੰ ਗੁਰੂ ਦੀ ਬਖਸ਼ੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਜੋ ਸਵਾਲ ਕੀਤਾ ਹੈ ਕਿ ਭਾਰਤ ਗੌਰਵ ਰਤਨ ਅਵਾਰਡ ਮੈਨੂੰ ਕਿਉਂ ਮਿਲਿਆ ਹੈ, ਇਹ ਉਹ ਅਕਾਲ ਪੁਰਖ ਪਰਿਵਾਰ ਜਾਣਦਾ ਹੈ, ਜਾਣਦੇ ਹਨ ਕਿ ਇਹ ਅਵਾਰਡ ਮੈਨੂੰ ਕਿਉਂ ਮਿਲਿਆ ਹੈ।
ਜੀ।
ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਐਜ਼ ਏ ਮਾਸਟਰ ਕੰਮ ਕਰ ਰਿਹਾ ਪਿਛਲੇ ਤਕਰੀਬਨ ਬੱਤੀ ਕੁ ਸਾਲਾਂ ਤੋਂ
ਜੀ। ਹੂੰ
ਅਤੇ ਸਿੱਖ ਸੇਵਾ ਸੁਸਾਇਟੀ ਪੂੰਛ ਦਾ ਚੇਅਰਮੈਨ ਵੀ ਹਾਂ।
ਜੀ।
ਪੂੰਛ ਹੀ ਨਹੀਂ ਬਲਕਿ ਸਿੱਖ ਸੇਵਾ ਸੁਸਾਇਟੀ ਜੇ ਐਂਡ ਕੇ ਦਾ ਹਾਂਜੀ ਚੇਅਰਮੈਨ ਹਾਂ ਅਤੇ ਮੇਰੀ ਜਿਹੜੀ ਜਿਹੜੀ ਵੀ ਟੀਮ ਹੈ, ਬੜੀ ਡੈਡੀਕੇਸ਼ਨ ਨਾਲ, ਬੜੀ ਮਿਹਨਤ ਨਾਲ ਜੋ ਹੈ ਉਹ ਫੀਲਡ ਵਿੱਚ ਕੰਮ ਕਰ ਰਹੀ ਹੈ।
ਜੇ ਐਂਡ ਕੇ। ਹੂੰ ਹੂੰ ਹੂੰ
ਅਤੇ ਸਾਡਾ ਜੋ ਵਿਸ਼ੇਸ਼ ਕੰਮ ਉਹ ਇਹ ਹੈ ਕਿ ਜੋ ਅਨਾਥ ਬੱਚੇ ਹਨ, ਲੋੜਵੰਦ ਬੱਚੇ ਹਨ, ਉਹਨਾਂ ਦੀ ਐਜੂਕੇਸ਼ਨ ਵਾਸਤੇ ਅਸੀਂ ਕੰਮ ਕਰਦੇ ਹਾਂ।
ਜੀ, ਹੂੰ ਜੀ
ਜੀ, ਉਹਨਾਂ ਦੀ ਐਜੂਕੇਸ਼ਨ ਦਾ ਪੂਰਾ ਪੂਰਾ ਖਰਚਾ ਜੋ ਹੈ ਅਸੀਂ ਦਿੰਦੇ ਹਾਂ। ਔਰ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਅੱਜ ਦਿਨ ਤੱਕ ਨਾ ਤੇ ਮੈਂ ਕਦੇ ਮੀਡੀਆ ਵਿੱਚ ਕੋਈ ਇੰਟਰਵਿਊ ਦਿੱਤਾ ਹੈ, ਨਾ ਹੀ ਕਿਸੇ ਕਦੀ ਕੋਈ ਫੋਟੋ ਕਿਸੇ ਨਾਲ ਬਣਾਇਆ ਹੈ।
ਪਰ ਸਾਡੇ ਚੈਨਲ ਨੇ ਤੁਹਾਨੂੰ ਲੱਭ ਲਿਆ, ਕਿਉਂਕਿ ਸਾਨੂੰ ਇਹੋ ਜਿਹੀਆਂ ਸ਼ਖਸੀਅਤਾਂ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਪ੍ਰੇਰਨਾ ਸਰੋਤ ਹੁੰਦੀਆਂ ਹਨ ਤੁਹਾਡੇ ਵਰਗੀਆਂ ਸ਼ਖਸੀਅਤਾਂ। ਜਦ ਤੱਕ ਅਸੀਂ ਤੁਹਾਡੇ ਵਰਗੇ ਲੋਕਾਂ ਨੂੰ ਸਮਾਜ ਦੇ ਸਾਹਮਣੇ ਨਹੀਂ ਲਿਆਵਾਂਗੇ ਤੇ ਤੁਹਾਡੇ ਵਰਗੇ ਹੋਰ ਨਹੀਂ ਨਿਕਲਣਗੇ। ਇਹ ਸਾਡਾ ਟੀਚਾ ਤੇ ਮਕਸਦ ਹੁੰਦਾ ਹੈ।
ਜਿਹੜਾ ਤੁਸੀਂ ਕਿਹਾ ਕਿ ਤੁਸੀਂ ਔਰਫਨਸ ਬੱਚੇ ਜਾਂ ਇਸ ਤਰ੍ਹਾਂ ਦੇ ਜਿਹੜੇ ਸੋਸ਼ਲ ਵਰਕ ਵਗੈਰਾ ਕਰਦੇ ਹੋ, ਜਿਨ੍ਹਾਂ ਦੀ ਕਰਕੇ ਤੁਹਾਨੂੰ ਇਹ ਅਵਾਰਡ ਮਿਲਿਆ ਹੈ, ਐਸਾ ਕੀ ਇਨਸੀਡੈਂਟ ਹੋਇਆ ਕਿ ਤੁਸੀਂ ਇਸ ਪਾਸੇ ਵੱਲ ਨੂੰ ਮੂਵ ਕੀਤਾ?
ਤੁਹਾਡੇ ਇਸ ਸਵਾਲ ਦਾ ਜਵਾਬ ਦੇਣ ਵਾਸਤੇ ਮੈਨੂੰ ਥੋੜਾ ਆਪਣੇ ਪਿਛੋਕੜ ਵੱਲ ਜਾਣਾ ਪਏਗਾ।
ਜੀ ਬਿਲਕੁਲ।
ਦਾਸ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ, ਪੂੰਛ ਦੇ ਪਿੰਡ ਅਜੋੜ ਦਾ ਰਹਿਣ ਵਾਲਾ ਹੈ, ਜੋ ਕਿ ਇੱਕ ਫਾਰ ਫਲੰਗ ਏਰੀਆ ਹੈ।
ਹੂੰ ਹੂੰ ਜੀ, ਔਰ ਸ਼ਾਇਦ ਐਲ ਓ ਸੀ ਦੇ ਬਿਲਕੁਲ ਨੇੜੇ ਹੈ।
ਐਲ ਓ ਸੀ ਦੀ ਬਿਲਕੁਲ ਐਲ ਓ ਸੀ ਦੀ ਬਿਲਕੁਲ ਨੇੜੇ ਵੀ ਹੈ।
ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਬਿਲਕੁਲ ਜਿਹੜੀ ਐਲ ਓ ਸੀ ਹੈ, ਪਾਕਿਸਤਾਨ ਔਰ ਭਾਰਤ ਦਾ ਜਿਹੜਾ ਬਾਰਡਰ ਹੈ, ਉਹਦੇ ਬਿਲਕੁਲ ਹੀ ਨੇੜੇ ਇਹਨਾਂ ਦਾ ਘਰ ਹੈ।
ਹਾਂ, ਉਸ ਪਿੰਡ ਦਾ ਮੈਂ ਰਹਿਣ ਵਾਲਾ ਹਾਂ।
ਜੀ। ਹੂੰ
ਉੱਨੀ ਸੌ ਬਾਨਵੇਂ 'ਚ ਮੇਰੀ ਜੋ ਹੈ ਸਰਵਿਸ ਐਜ਼ ਏ ਟੀਚਰ ਮੈਂ ਅਪਾਇੰਟ ਹੋਇਆ ਤੇ ਦੋ ਹਜ਼ਾਰ ਦਸ ਵਿੱਚ ਮੈਂ ਮੈਨੂੰ ਮਾਸਟਰ ਗ੍ਰੇਡ ਮਿਲਿਆ।
ਜੀ।
ਮਾਸਟਰ ਗ੍ਰੇਡ ਲੈ ਕੇ ਮੈਂ ਨੌਸ਼ਹਿਰੇ ਲਾਮ ਲੁੜਕਾ ਪਿੰਡ ਵਿੱਚ ਮੇਰੀ ਨਿਯੁਕਤੀ ਹੋਈ।
ਹੂੰ
ਉਹ ਵੀ ਇੱਕ ਬੜਾ ਪਿਛੜਾ ਦਾ ਇਲਾਕਾ ਹੈ ਅਤੇ ਬੜੇ ਗਰੀਬ ਬੱਚੇ ਉਸ ਇਲਾਕੇ ਦੇ ਹਨ।
ਜੀ ਹੂੰ
ਉੱਥੇ ਨਾ ਮਤਲਬ ਕਿ ਇੱਕ ਬੱਚਾ ਜੋ ਕਿ ਰੋਜ਼ ਬਗੈਰ ਬੂਟਾਂ ਤੋਂ ਸਕੂਲ ਆਉਂਦਾ ਸੀ ਸਰਦੀ ਦੇ ਮੌਸਮ ਵਿੱਚ,
ਜੀ,
ਤੇ ਮੈਂ ਉਹਨੂੰ ਪੁੱਛਿਆ, ਯਾਰ ਤੂੰ ਰੋਜ਼ ਚੱਪਲ ਪਾ ਕੇ ਆਉਂਦਾ, ਕੀ ਕਾਰਨ ਹੈ ਤੇਰਾ ਇਸ ਦਾ? ਤੇ ਉਹਨੇ ਸੁਣਾਇਆ ਕਿ ਮੇਰੇ ਕੋਲ ਸ਼ੂਜ਼ ਨਹੀਂ ਹਨ।
ਠੀਕ।
ਤੇ ਮੈਂ ਕਿਹਾ, ਤੇਰੇ ਪਾਪਾ ਕੀ ਕੰਮ ਕਰਦੇ ਨੇ, ਕਿਉਂ ਨਹੀਂ ਲੈ ਕੇ ਦਿੰਦੇ? ਉਹ ਕਹਿੰਦਾ, ਮੇਰੇ ਪਾਪਾ ਵੀ ਨਹੀਂ ਹਨ।
ਓਹ।
ਉਹ ਮੇਰੇ ਵਾਸਤੇ ਇੱਕ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ। ਫਿਰ
ਮਤਲਬ ਜਦੋਂ ਉਸ ਬੱਚੇ ਨੇ ਕਿਹਾ ਕਿ ਮੇਰੇ ਕੋਲ ਬੂਟ ਨਹੀਂ ਹਨ, ਫਿਰ ਤੁਹਾਡਾ ਦੂਸਰਾ ਸਵਾਲ ਸੀ ਕਿ ਤੁਹਾਡੇ ਫਾਦਰ ਕੀ ਕੰਮ ਕਰਦੇ ਹਨ, ਤੇ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਵੀ ਨਹੀਂ ਹਨ।
ਕਿਉਂ, ਹਾਂ, ਕੀ ਕੰਮ ਕਰਦੇ ਹਨ, ਕਿਉਂ ਨਹੀਂ ਲੈ ਕੇ, ਪਿਤਾ ਜੀ ਵੀ ਨਹੀਂ ਹਨ।
ਇਹ ਇਹਨਾਂ ਦੋਹਾਂ ਗੱਲਾਂ ਦੇ ਵਿੱਚ ਐਸਾ ਕੀ ਸੀ ਕਿ ਤੁਹਾਨੂੰ ਇੱਕਦਮ ਚੇਂਜ ਕਰ ਦਿੱਤਾ?
ਜੀ ਮੈਂ ਆਪਣੇ ਪਿਛੋਕੜ ਵੱਲ ਜਾਵਾਂਗਾ। ਮੇਰੇ ਜੋ ਪਿਤਾ ਜੀ ਸਨ, ਸੁਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ,
ਜੀ, ਹੂੰ ਹੂੰ
ਉਹਨਾਂ ਦੀ ਬਚਪਨ ਵਿੱਚ ਹੀ ਮੇਰੇ ਦਾਦੀ ਜੀ ਦੀ, ਜਿਸ ਵੇਲੇ ਉਹਨਾਂ ਦਾ ਜਨਮ ਹੋਇਆ, ਮੇਰੇ ਦਾਦੀ ਜੀ ਦੀ ਡੈਥ ਹੋ ਗਈ ਸੀ।
ਮਤਲਬ ਕਿ ਤੁਹਾਡੇ ਪਿਤਾ ਜੀ ਦੇ ਮਾਤਾ ਜੀ, ਤੁਹਾਡੇ ਦਾਦੀ ਜੀ।
ਹਾਂ, ਮੇਰੇ ਦਾਦੀ ਜੀ, ਉਹਨਾਂ ਦੀ ਡੈਥ ਹੋ ਗਈ ਸੀ।
ਠੀਕ। ਹੂੰ
ਅਤੇ ਮੇਰੇ ਜੋ ਮਾਤਾ ਜੀ ਹਨ, ਉਹ ਵੀ ਬਚਪਨ ਤੋਂ ਅਨਾਥ ਸਨ, ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਸੀ।
ਹੂੰ ਓ ਠੀਕ।
ਮੇਰੇ ਨਾਨੀ ਜੀ ਸਨ ਤੇ ਮੇਰੇ ਨਾਨੀ ਜੀ ਜੋ ਮੈਨੂੰ ਕਹਾਣੀਆਂ ਸੁਣਾਉਂਦੇ ਸਨ ਪੁਰਾਣੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਬੱਚਿਆਂ ਨੂੰ ਪਾਲਿਆ, ਕਿੰਨੀ ਮਿਹਨਤ ਮੁਸ਼ੱਕਤ ਕੀਤੀ ਉਹਨਾਂ ਨੇ।
ਹੂੰ ਹੂੰ
ਮੇਰੇ ਜੋ ਵੱਡੇ ਮਾਮਾ ਜੀ ਸਨ, ਉਹ ਵੀ ਯਤੀਮਖਾਨੇ ਵਿੱਚ ਰਹਿ ਕੇ ਉਹਨਾਂ ਨੇ ਜੋ ਐਜੂਕੇਸ਼ਨ ਪ੍ਰਾਪਤ ਕੀਤੀ, ਯਤੀਮਖਾਨੇ 'ਚ ਪਲੇ ਉਹ।
ਓ ਅੱਛਾ।
ਤੇ ਮੇਰੇ ਘਰ ਦੀ ਜੋ ਮੇਰੇ ਪਿਤਾ ਜੀ ਸੁਣਾਉਂਦੇ ਸਨ ਕਿ ਅਗਰ ਮੈਂ ਵੀ, ਮੇਰੇ ਵੀ ਪਿਤਾ ਜੀ ਹੁੰਦੇ, ਮੈਨੂੰ ਕੋਈ ਪੜ੍ਹਾਉਣ ਵਾਲਾ ਹੁੰਦਾ ਤੇ ਮੈਂ ਵੀ ਪੜ੍ਹ ਲਿਖ ਕੇ ਆਈ ਕੁਛ ਨਾ ਕੁਛ ਬਣਨਾ ਸੀ।
ਉਹ ਮਤਲਬ ਕਿ ਤੁਹਾਡੇ ਫਾਦਰ ਸਾਹਿਬ ਵੀ ਔਰਫਨਸ ਵਿੱਚ ਆਉਂਦੇ ਸਨ ਤੇ ਉਹ ਤੁਹਾਨੂੰ ਪ੍ਰੇਰਨਾ ਦਿੰਦੇ ਸਨ ਕਿ ਅਸੀਂ ਕਿਸ ਤਰ੍ਹਾਂ ਜੀਵਨ ਗੁਜ਼ਾਰਿਆ ਹੈ।
ਆਰਫਨ ਮਦਰ ਪ੍ਰੇਰਨਾ ਦਿੰਦੇ, ਬਿਲਕੁਲ। ਉਹਨਾਂ ਦਾ ਜੋ ਸੰਘਰਸ਼ਮਈ ਜੀਵਨ ਜੋ ਸਾਨੂੰ ਬਚਪਨ 'ਚ ਕਹਾਣੀਆਂ ਸੁਣਾਉਂਦੇ ਸਨ, ਉਹ ਮੇਰੇ ਅੰਦਰ ਇੱਕ ਮਤਲਬ ਕਿ ਜਿਸ ਤਰ੍ਹਾਂ ਕੋਈ ਮੇਰੇ ਅੰਦਰ ਉਹ ਘਰ ਕਰ ਗਈਆਂ, ਇੱਕ ਗੁੜ੍ਹਤੀ ਸਮ ਮੈਨੂੰ ਮਿਲੀ ਬਚਪਨ ਤੋਂ, ਤੇ ਮੈਨੂੰ ਬਸ ਇੱਕ ਚਾਅ ਜਿਹਾ ਬਣ ਗਿਆ ਕਿ ਮੈਂ ਵਾਹਿਗੁਰੂ ਕਰੇ ਅਕਾਲ ਪੁਰਖ ਤਾਂ ਮੈਂ ਪੜ੍ਹ ਕੇ ਕੁਛ ਨਾ ਕੁਛ ਇਸ ਕਾਬਲ ਬਣ ਸਕਾਂ ਕਿ ਮੈਂ ਆਰਫਨ ਬੱਚਿਆਂ ਦੀ ਸੇਵਾ ਕਰ ਸਕਾਂ।
ਹਾਂ ਜੀ ਜੀ। ਘਰ ਘਰ ਕਰ ਗਈ। ਹੂੰ ਹੂੰ ਹੂੰ
ਤੇ ਉਹ ਮੇਰਾ ਸੁਪਨਾ ਜੋ ਹੈ ਉਹ ਉੱਨੀ ਸੌ ਬਾਨਵੇਂ 'ਚ ਪੂਰਾ ਹੋਇਆ। ਮੈਂ ਐਜੂਕੇਸ਼ਨ ਡਿਪਾਰਟਮੈਂਟ ਟੀਚਰ ਬਣ ਗਿਆ।
ਤੋ ਉਸ ਵੇਲੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਹਾਲਾਤ ਐਸੇ ਸਨ ਕਿ ਕਿਉਂਕਿ ਪੂੰਛ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਉੱਨੀ ਸੌ ਬਾਨਵੇਂ ਚ ਤੁਸੀਂ ਨੌਕਰੀ ਲੱਗੇ ਹੋ, ਉਸ ਤੋਂ ਪਹਿਲਾਂ ਪੜ੍ਹਾਈ ਦਾ ਤਾਂ ਉੱਥੇ ਸਾਧਨ ਇੰਨਾ ਸੀਗਾ ਕਿ ਤੁਸੀਂ ਇੱਥੇ ਤੱਕ ਪੜ੍ਹੇ ਹੋ?
ਜੀ। ਵੀਰ ਜੀ, ਪੜ੍ਹਾਈ ਦਾ ਸਾਧਨ ਜੋ ਹੈ ਉਹ ਬੜਾ ਘੱਟ ਸੀ।
ਹੂੰ ਹੂੰ ਹੂੰ
ਗੌਰਮੈਂਟ ਸਕੂਲ ਸਨ, ਪ੍ਰਾਈਵੇਟ ਤੇ ਉਸ ਵੇਲੇ ਨਹੀਂ ਸੀ, ਕੋਈ ਸਿਸਟਮ ਨਹੀਂ ਸੀ।
ਹੂੰ
ਨੰਬਰ ਦੋ, ਅਸੀਂ ਪਿੰਡ ਵਿੱਚ ਰਹਿੰਦੇ ਸਾਂ, ਰਸਤੇ 'ਚ ਇੱਕ ਬਤਾੜ ਨਾਲਾ ਆਉਂਦਾ ਸੀ, ਉਹਨੂੰ ਡੇਲੀ ਕ੍ਰਾਸ ਕ੍ਰਾਸ ਕਰਕੇ ਜਾਣਾ।
ਹਾਂ, ਬਤਾੜ ਰਿਵਰ ਹੈਗਾ ਜੀ।
ਤੇ ਅਸੀਂ ਸਵੇਰੇ ਜਿਸਲੇ ਕ੍ਰਾਸ ਕਰਕੇ ਜਾਂਦੇ ਸਾਂ, ਸਾਡੇ ਇੱਥੇ ਤੱਕ ਕੱਪੜੇ ਜੋ ਉਹ ਪੂਰੇ ਗਿੱਲੇ ਹੋ ਜਾਂਦੇ ਸਨ।
ਅੱਛਾ, ਉਹ
ਤੇ ਪੂਰਾ ਦਿਨ ਕਲਾਸ ਵਿੱਚ ਉਹਨਾਂ ਭਿੱਗੇ ਮਤਲਬ ਕਿ ਵਸਤਰਾਂ ਵਿੱਚ ਅਸੀਂ ਪੂਰਾ ਦਿਨ ਕਲਾਸ ਵਿੱਚ ਬੈਠਣਾ।
ਮਤਲਬ ਤੁਸੀਂ ਆਪਣੇ ਪਿੰਡ ਅਜੋਟ ਤੋਂ ਪੈਦਲ ਜਿਹੜਾ ਹੈ ਉਹ ਬਤਾੜ ਦਰਿਆ ਕ੍ਰਾਸ ਕਰਕੇ ਪੁੰਛ ਸਿਟੀ ਦੇ ਵਿੱਚ ਆਉਂਦੇ ਸੋ ਪੜ੍ਹਨ ਦੇ ਲਈ।
ਪੈਦਲ ਪੈਦਲ ਪੁੰਛ ਕਰਕੇ ਪੁੰਛ ਆਉਂਦੇ ਸੀ, ਪੁੰਛ ਸਿਟੀ 'ਚ ਪੜ੍ਹਨ ਵਾਸਤੇ ਆਉਂਦੇ ਸਨ।
ਓਕੇ।
ਤੇ ਉਹ ਫਿਰ ਪੂਰਾ ਦਿਨ ਗਿੱਲਿਆਂ ਕੱਪੜਿਆਂ 'ਚ ਬੈਠਣਾ, ਉਹ ਮਤਲਬ ਕਿ ਸਾਨੂੰ ਮੈਨੂੰ ਉਹ ਮਤਲਬ ਕਿ ਇੱਕ ਰੋਜ਼ ਦੀ ਜਿਹੜੀ ਤਕਲੀਫ ਹੈ ਨਾ, ਉਹ ਇੱਕ ਮੇਰੇ ਅੰਦਰ ਇੰਸਪੀਰੇਸ਼ਨ ਪੈਦਾ ਕਰਦੀ ਸੀ, ਇੱਕ ਮੇਰੇ ਅੰਦਰ ਚਾਅ ਪੈਦਾ ਕਰਦੀ ਸੀ ਕਿ ਪੜ੍ਹਨਾ ਹੈ, ਜ਼ਰੂਰ ਪੜ੍ਹਨਾ, ਉਹ ਪੜ੍ਹ ਕੇ ਕੁਛ ਨਾ ਕੁਛ ਮੈਂ ਸਮਾਜ ਵਾਸਤੇ ਕੁਛ ਕਰ ਸਕਾਂ।
ਹੂੰ ਬਣਨਾ।
ਤੇ ਉਹ ਮੇਰਾ ਸੁਪਨਾ ਅਜੇ ਪੂਰਾ ਤੇ ਨਹੀਂ ਹੋਇਆ ਜੋ ਮੈਂ ਸੋਚਿਆ ਦਾ ਜਾਂ ਜੋ ਮੈਂ ਕਰਨਾ ਚਾਹੁੰਦਾ ਹਾਂ, ਤੇ ਲੇਕਿਨ ਇਹ ਹੈ ਕਿ ਮੈਂ ਉਸ ਟਰੈਕ ਤੇ ਆ ਗਿਆ, ਉਸ ਲਾਈਨ ਤੇ ਆ ਗਿਆ।
ਹੂੰ ਤਾਂ ਤੁਸੀਂ ਸਾਰੀ ਪੜ੍ਹਾਈ ਪੁੰਛ ਤੋਂ ਹੀ ਕੀਤੀ?
ਮੇਰੀ ਪੜ੍ਹਾਈ ਜਿਹੜੀ ਹੈ ਬੀ ਏ ਤੱਕ ਗ੍ਰੈਜੂਏਸ਼ਨ ਮੇਰੀ ਪੁੰਛ ਤੋਂ ਹੈ।
ਜੀ ਜੀ।
ਉਸ ਤੋਂ ਬਾਅਦ ਐਮ ਏ ਮੈਂ ਜੰਮੂ ਯੂਨੀਵਰਸਿਟੀ ਤੋਂ ਕੀਤੀ ਹੈ।
ਅੱਛਾ, ਮਾਸਟਰ ਡਿਗਰੀ ਜੰਮੂ ਦੇ ਯੂਨੀਵਰਸਿਟੀ ਤੋਂ।
ਹਾਂ, ਜੰਮੂ ਯੂਨੀਵਰਸਿਟੀ ਤੋਂ ਮੈਂ ਪੰਜਾਬੀ ਐਮ ਏ, ਮੈਂ ਪੰਜਾਬ ਪੰਜਾਬੀ ਦੀ ਐਮ ਏ ਕੀਤੀ ਤੇ ਉਹ ਮੈਂ ਜੰਮੂ ਤੋਂ ਹੀ ਆ ਕੇ।
ਕਿਸ ਫੀਲਡ? ਐਮ ਏ ਪੰਜਾਬੀ। ਠੀਕ। ਤੋ ਇੰਨੇ ਦੂਰੋਂ ਪੜ੍ਹਨ ਦੇ ਲਈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪਰਿਵਾਰਕ ਜਿਹੜੇ ਹਾਲਾਤ ਵੀ ਇੰਨੇ ਅੱਛੇ ਨਹੀਂ ਸਨ, ਤੇ ਜੰਮੂ ਦੇ ਵਿੱਚ ਆ ਕੇ ਪੜ੍ਹਾਈ ਕਰਨਾ ਤੁਹਾਡੇ ਲਈ ਕੋਈ ਮੁਸ਼ਕਲ ਨਹੀਂ ਹੋਈ ਫਿਰ ਉਸ ਵੇਲੇ?
ਮੁਸ਼ਕਲਾਂ ਤੇ ਬਹੁਤ ਸਨ, ਲੇਕਿਨ ਮੈਂ ਤੁਹਾਨੂੰ ਕਿਹਾ ਨਹੀਂ ਕਿ ਪੜ੍ਹਨਾ ਸੀ ਤੇ ਫਿਰ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਸਤੇ ਆਦਮੀ ਤਿਆਰ ਹੋ ਜਾਏ।
ਹਾਂਜੀ।
ਕੋਈ ਚੀਜ਼ ਠਾਣ ਲੈਣਾ, ਕੋਈ ਇਹ ਕੰਮ ਕਰਨਾ ਹੈ ਤੇ ਫਿਰ ਮੁਸ਼ਕਲਾਂ ਜਿਹੜੀਆਂ ਉਹ ਆ ਜਾਂਦੀਆਂ।
ਤੋ ਇੱਥੇ ਰਹਿਣ ਸਹਿਣ ਦਾ ਕਿਸ ਤਰ੍ਹਾਂ ਪ੍ਰਬੰਧ ਕੀਤਾ ਸੀ?
ਇੱਥੇ ਰਹਿਣ ਸਹਿਣ ਦਾ ਮੇਰੇ ਨਾਨ ਮੇਰੇ ਮਾਮਾ ਜੀ ਨਾਨਕ ਰਹਿੰਦੇ ਨੇ, ਉਹਨਾਂ ਦੇ ਘਰ ਰਹਿੰਦਾ ਸਾਂ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਮੇਰੇ ਦੋਸਤ ਸਨ, ਬਚਪਨ ਦੇ ਦੋਸਤ, ਉਹ ਸਿੰਬਲ ਰਹਿੰਦੇ ਸਨ।
ਠੀਕ। ਸਿੰਬਲ ਕੈਂਪ।
ਹਾਂ, ਸਿੰਬਲ ਕੈਂਪ ਵਾਰਡ ਨੰਬਰ ਦੋ ਵਿੱਚ ਉਹ ਰਹਿੰਦੇ ਸਨ।
ਹੂੰ ਠੀਕ।
ਤੇ ਮੈਂ ਉਹਨਾਂ ਕੋਲ ਵੀ ਜਾ ਕੇ ਰਹਿੰਦਾ ਸਾਂ ਤੇ ਮਾਮਾ ਜੀ ਕੋਲ ਵੀ ਰਹਿੰਦਾ ਸਾਂ।
ਉਹਨਾਂ ਦਾ ਨਾਂ ਕੀ ਸੀ?
ਉਹਨਾਂ ਦਾ ਮਨਜੀਤ ਸਿੰਘ, ਮਨਜੀਤ ਸਿੰਘ, ਹਾਂਜੀ।
ਮਨਜੀਤ ਸਿੰਘ। ਠੀਕ। ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਵੀ ਤੁਸੀਂ ਰਹਿੰਦੇ ਰਹੇ ਹੋ?
ਉਹਨਾਂ ਦੇ ਘਰ ਜਾ ਕੇ ਰਹਿਣਾ, ਉੱਥੇ ਹੀ ਖਾਣਾ ਪੀਣਾ, ਮਤਲਬ ਕਿ ਉੱਥੋਂ ਫਿਰ ਜਾਣਾ ਯੂਨੀਵਰਸਿਟੀ ਜਾ ਕੇ ਆਪਣਾ ਪੜ੍ਹਨਾ।
ਅੱਛਾ, ਠੀਕ ਠੀਕ
ਤੇ
ਠੀਕ ਹੈ। ਤੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਕਿੰਨਾ ਮੁਸ਼ਕਲਾਂ ਭਰਿਆ ਸਫ਼ਰ ਹੁੰਦਾ ਹੈ ਜਦੋਂ ਵੀ ਕੋਈ ਆਪਣੀ ਜ਼ਿੰਦਗੀ ਨੂੰ ਕਿਸੇ ਇੱਕ ਟਾਰਗੇਟ ਤੇ ਪਹੁੰਚਾਉਣਾ ਹੁੰਦਾ ਹੈ ਔਰ ਉਹਦਾ ਉਹਦੇ ਕੋਲ ਉਹ ਸਾਧਨ ਵੀ ਨਹੀਂ ਹੁੰਦੇ, ਔਰ ਪੁੰਛ ਵਰਗੇ ਫਾਰ ਫਲੰਗ ਏਰੀਏ ਦੇ ਵਿੱਚੋਂ, ਪੁੰਛ ਵੀ ਨਹੀਂ, ਪੁੰਛ ਤੋਂ ਵੀ ਥੋੜਾ ਅੱਗੇ ਕਰਕੇ ਜੋ ਬਾਰਡਰ ਏਰੀਆ ਹੈ, ਉੱਥੋਂ ਇਹ ਫਾਰ ਫਲੰਗ ਏਰੀਏ ਤੋਂ ਬਿਲੋਂਗ ਕਰਦੇ ਨੇ Master Balbir Singh ji. ਤੋ ਮਾਸਟਰ ਜੀ, ਇਹ ਜੋ ਅਵਾਰਡ ਤੁਹਾਨੂੰ ਮਿਲਿਆ ਹੈ, ਇਹ ਹੈ ਬੈਸਟ ਟੀਚਰ ਐਂਡ ਸੋਸ਼ਲ ਵਰਕਰ।
ਹਾਂਜੀ ਜੀ ਜੀ
ਇਹਨਾਂ ਦੋਹਾਂ ਦੇ ਬਾਰੇ ਥੋੜਾ ਜਿਹਾ ਫਿਰ ਤੋਂ ਅਗਰ ਸਾਨੂੰ ਦੱਸ ਦਿਓ ਕਿ ਟੀਚਿੰਗ ਦੇ ਲਾਈਨ ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਨੋਮੀਨੇਟ ਕੀਤਾ, ਕਦੋਂ ਕੀਤਾ, ਕਿਸ ਨੇ ਕੀਤਾ?
ਟੀਚਿੰਗ ਲਾਈਨ ਵਿੱਚ ਮੈਂ ਤੁਹਾਨੂੰ ਇੱਕ ਦੱਸਾਂ ਕਿ ਮੇਰਾ ਸ਼ੁਰੂ ਤੋਂ ਨਾ ਇੱਕ ਕੋਈ ਵੱਖਰੀ ਜੀ ਗੱਲ ਕਰਨ ਦਾ ਮੇਰਾ ਨੇਚਰ ਰਿਹਾ ਹੈ।
ਜੀ ਜੀ।
ਮੈਂ ਜਿਸ ਸਕੂਲ ਵਿੱਚ ਹੀ ਗਿਆ, ਮੈਂ ਉਸ ਸਕੂਲ ਵਿੱਚ ਇੱਕ ਡੋਨੇਸ਼ਨ ਬਾਕਸ ਜਿਹੜਾ ਉਹ ਇੰਸਟਾਲ ਕੀਤਾ ਹੈ।
ਹੂੰ ਅੱਛਾ।
ਹਰ ਸਕੂਲ ਵਿੱਚ ਜਿੱਥੇ ਵੀ ਮੇਰੀ ਡਿਊਟੀ ਹੈ।
ਹਾਂ ਹਾਂ
ਅੱਜ ਵੀ ਮੈਂ ਦਸ ਅੱਜ ਦੋ ਹਜ਼ਾਰ ਤੇਈ ਹੋ ਗਈ ਹੈ, ਦੋ ਹਜ਼ਾਰ ਦਸ ਵਿੱਚ ਨੌਸ਼ਹਿਰੇ ਗਿਆ ਸਾਂ, ਅੱਜ ਵੀ ਉਸ ਸਕੂਲ ਦੇ ਵਿੱਚ ਡੋਨੇਸ਼ਨ ਬਾਕਸ ਆਫਿਸ ਵਿੱਚ ਹੈ।
ਜੀ ਜੀ। ਅੱਛਾ, ਜਿੱਥੋਂ ਤੁਹਾਡਾ ਟਰਨਿੰਗ ਪੁਆਇੰਟ ਆਇਆ, ਨੌਸ਼ਹਿਰਾ ਸਕੂਲ ਲਾਮ ਦਾ ਜਿਹੜਾ ਸਕੂਲ ਹੈ।
ਹਾਂ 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 ਤੇ ਮੈਂ ਹਰ ਸਕੂਲ ਵਿੱਚ ਇੱਕ ਡੋਨੇਸ਼ਨ ਬਾਕਸ ਰੱਖਦਾ ਹਾਂ ਔਰ ਆਪਣੇ ਸਟਾਫ ਨੂੰ, ਮਤਲਬ ਕਿ ਜਿਸ ਡੋਨੇਸ਼ਨ ਬਾਕਸ ਇੰਸਟਾਲ ਕੀਤਾ ਤੇ ਉਹਨਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿਹਾ ਵੀ ਕਿਸੇ ਕਾਰਨ ਤੁਸੀਂ ਅੱਜ ਗੁਰੂ ਘਰ ਨਹੀਂ ਜਾ ਸਕੇ ਜਾਂ ਮੰਦਰ ਨਹੀਂ ਜਾ ਸਕੇ ਜਾਂ ਮੇਰੇ ਜੋ ਮੁਸਲਮਾਨ ਵੀਰ ਹਨ, ਤੁਸੀਂ ਕਿਸੇ ਕਾਰਨ ਕੁਛ ਕਿਸੇ ਨੂੰ ਸਦਕਾ ਦੇਣਾ ਚਾਹੁੰਦੇ ਹੋ, ਨਹੀਂ ਦੇ ਸਕੇ, ਤਾਂ ਆਪ ਜੀ ਇਸ ਡੋਨੇਸ਼ਨ ਬਾਕਸ ਵਿੱਚ ਪਾ ਦਿਓ।
ਓਕੇ। ਹਾਂ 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 ਨਹੀਂ ਦੇ ਸਕੇ। ਕੀ ਬਾਤ ਹੈ।
ਇੱਕ ਮਹੀਨੇ ਬਾਅਦ ਉਹ ਡੋਨੇਸ਼ਨ ਬਾਕਸ ਦੀ ਚਾਬੀ ਮੇਰੇ ਕੋਲ ਨਹੀਂ ਹੁੰਦੀ ਸੀ, ਉਹ ਮੇਰੇ ਕੋਈ ਵੀ ਇੱਕ ਸਟਾਫ ਮੈਂਬਰ ਤੋਂ ਕੋਲੋਂ ਉਹਦਾ ਚਾਰਜ ਹੁੰਦਾ ਸੀ।
ਅੱਛਾ। ਓ ਠੀਕ।
ਮਹੀਨੇ ਬਾਅਦ ਉਹ ਡੋਨੇਸ਼ਨ ਬਾਕਸ ਖੋਲ੍ਹਣਾ, ਉਹਦੇ ਵਿੱਚੋਂ ਜਿੰਨੀ ਵੀ ਮਾਇਆ ਨਿਕਲਣੀ, ਤੇ ਫਿਰ ਅਸੀਂ ਦੇਖਦੇ ਸਾਂ ਸਕੂਲ ਵਿੱਚ ਕਿਹੜੇ ਬੱਚੇ ਨੂੰ, ਹਾਂ, ਕਿਹੜੇ ਬੱਚੇ ਨੂੰ ਸਵੈਟਰ ਦੀ ਜ਼ਰੂਰਤ ਹੈ, ਕਿਹੜੇ ਬੱਚੇ ਨੂੰ ਸ਼ੂਜ਼ ਦੀ ਜ਼ਰੂਰਤ ਹੈ।
ਅੱਛਾ, ਉਸੀ ਸਕੂਲ ਦੇ ਵਿੱਚ ਕਿਹੜੇ ਕਿਹੜੇ ਬੱਚੇ, ਕੀ ਬਾਤ ਹੈ। ਹੂੰ।
ਮਤਲਬ ਇਹ ਮੇਰਾ ਵੱਖਰਾਪਨ ਜਿਹੜਾ ਸੀ ਨਾ, ਇਹ ਮੇਰੇ ਡਿਪਾਰਟਮੈਂਟ ਤੱਕ ਇਹ ਗੱਲਾਂ ਪੁੱਜੀਆਂ ਹੋਈਆਂ ਸਨ।
ਇਹ ਇਹ ਅ, ਇੱਥੇ ਪੰਕਤੀ ਢੁਕਦੀ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਤੋ ਪਰਉਪਕਾਰ ਵੀ ਬੰਦਾ ਤਾਂ ਹੀ ਕਰ ਸਕਦਾ ਹੈ ਕਿ ਵਿਦਿਆ ਜਿਹੜੀ ਅ, ਉਸ ਨੂੰ ਵਿਚਾਰ ਕੇ ਤੇ ਆਪਣੇ ਅੰਦਰ ਢਾਲੇ। ਤੋ ਮਾਸਟਰ ਜੀ, ਫਿਰ ਉਹ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਕੀ ਰਿਹਾ?
ਇਹ ਜਿਹੜਾ ਮੇਰਾ ਮਤਲਬ ਕਿ ਇੱਕ ਵੱਖਰਾਪਨ ਜਿਹੜਾ ਉਹ ਮੇਰੇ ਡਿਪਾਰਟਮੈਂਟ ਤੱਕ ਪੁੱਜਦੇ ਪੁੱਜਦੇ, ਹਾਂ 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 ਲਗਾਏ ਦੇ ਇਸ ਵੇਲੇ, ਹਾਂ ਚੱਲ ਰਹੇ ਹਨ, ਇਸ ਵੇਲੇ ਮੇਰੇ ਸਕੂਲ ਵਿੱਚ ਚੱਲ ਰਿਹਾ।
ਮਤਲਬ ਤੁਸੀਂ ਕਾਫੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਡੋਨੇਸ਼ਨ ਬਾਕਸ ਲਗਾਏ ਔਰ ਉਹ ਬਾਕਸ ਹਜੇ ਤੱਕ ਚੱਲ ਰਹੇ ਨੇ। ਬਹੁਤ ਵਧੀਆ।
ਤੇ ਬਾਕੀ ਸਕੂਲਾਂ ਨੂੰ ਵੀ ਮੈਂ ਰਿਕੁਐਸਟ ਕੀਤੀ, ਯਾਰ ਆਪਣੇ ਸਕੂਲ ਰੱਖੋ ਡੋਨੇਸ਼ਨ ਬਾਕਸ, ਥੋੜ੍ਹੀ ਥੋੜ੍ਹੀ ਮਾਇਆ ਪਾਉਂਦੇ ਰਹੋ, ਦਸ ਵੀਹ ਰੁਪਏ ਰੋਜ਼ ਪਾਓ ਤੇ ਦੋ ਚਾਰ ਬੱਚਿਆਂ ਦਾ ਮਹੀਨੇ 'ਚ ਭਲਾ ਹੋ ਜਾਂਦਾ ਹੈ।
ਜੀ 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 ਜੀ। ਬਹੁਤ ਵਧੀਆ।
ਤੇ ਬਾਕੀ ਡਿਪਾਰਟਮੈਂਟ ਨੇ ਮੈਨੂੰ ਕੋਈ ਵੀ ਅਸਾਈਨਮੈਂਟ ਕੀਤੀ, ਕੋਈ ਡਿਊਟੀ, ਤਾਂ ਮੈਂ ਬੜੀ ਇਮਾਨਦਾਰੀ ਨਾਲ ਨਿਭਾਈ ਹੈ।
ਜੀ, ਡੈਡੀਕੇਸ਼ਨ ਦੇ ਨਾਲ ਤੁਸੀਂ।
ਤੇ ਮੈਨੂੰ ਬੜਾ ਮਤਲਬ ਕਿ ਡਿਪਾਰਟਮੈਂਟ ਵੀ ਮੈਨੂੰ ਬੜਾ ਚਾਹੁੰਦਾ ਹੈ, ਡਿਪਾਰਟਮੈਂਟ ਦੇ ਸਾਰੇ ਆਫੀਸਰ ਮੇਰੀ ਬੜੀ ਇੱਜ਼ਤ ਕਰਦੇ ਨੇ, ਬੜੀ ਕਦਰ ਕਰਦੇ ਹਨ।
ਹੂੰ ਹੂੰ ਹੂੰ।
ਤੇ ਮੇਰਾ ਸੀ ਓ ਸਾਹਿਬ ਸਨ ਪੂੰਛ ਅੱਜ ਤੋਂ ਕੁਝ ਚਾਰ ਸਾਲ ਪਹਿਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਸਾਨੂੰ ਇੱਕ ਲੈਟਰ ਆਇਆ ਦਾ ਕਿ ਕੋਈ ਬੈਸਟ ਟੀਚਰ ਜਿਹੜਾ ਤੁਹਾਡੇ ਡਿਸਟ੍ਰਿਕਟ ਵਿੱਚ ਹੈ, ਉਸ ਦੀ ਨੋਮੀਨੇਸ਼ਨ ਆਪ ਜੀ ਕਰੋ। ਤੇ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਮੈਂ ਆਪ ਜੀ ਦੇ ਨਾਮ ਦਾ ਭੇਜਤਾ।
ਅੱਛਾ, ਉਹਨਾਂ ਨੇ ਇਹ ਕਿਹੜੇ ਸੰਨ ਦੀ ਗੱਲ ਹੈ?
ਹਾਂ, ਇਹ ਤਕਰੀਬਨ ਚਾਰ ਸਾਲ ਪਹਿਲੇ ਦੀ ਗੱਲ ਹੈ। ਇਹ ਚਾਰ ਸਾਲ ਤੋਂ ਇਹ ਪ੍ਰੋਸੈਸ ਇਸ ਅਵਾਰਡ ਦਾ ਚਾਰ ਹਾਂ ਕਰ ਦਿੱਤਾ ਹੈ, ਕਰ ਦਿੱਤਾ ਹੈ।
ਅੱਛਾ, ਉਹਨਾਂ ਨੇ ਤੁਹਾਨੂੰ ਦੱਸਿਆ ਸੀ ਕਿ ਤੁਹਾਨੂੰ ਅਸੀਂ ਨੋਮੀਨੇਟ ਕਰ ਦਿੱਤਾ ਹੋਇਆ ਹੈ। ਠੀਕ ਹੈ।
ਉਹ ਪ੍ਰੋਸੈਸ ਚੱਲਦਾ ਰਿਹਾ, ਫਿਰ ਕਦੇ ਗਵਰਨਰ ਹਾਊਸ ਤੋਂ ਹੋ ਕੇ ਦਿੱਲੀ ਤੱਕ ਪੁੱਜਿਆ।
ਤੇ ਤੁਸੀਂ ਕਦੇ ਪਤਾ ਨਹੀਂ ਕੀਤਾ?
ਨਹੀਂ, ਮੈਂ ਨਹੀਂ ਇਸ ਪਿੱਛਾ ਕੀਤਾ, ਮੈਂ ਨਹੀਂ ਪਿੱਛਾ ਕੀਤਾ ਇਸਦਾ, ਹੋ ਗਿਆ ਬਸ।
ਤੇ ਫਿਰ ਜਦੋਂ ਤੁਹਾਨੂੰ ਚਿੱਠੀ ਜਾਂ ਮੈਸੇਜ ਮਿਲਿਆ ਹੋਣਾ ਕਿ
ਮੈਨੂੰ ਇਹ ਹਾਂ ਮੈਨੂੰ ਕੁਝ ਦਿਨ ਪਹਿਲਾਂ ਹੀ ਬਸ ਮੈਸੇਜ ਮਿਲਾ ਕਿ ਆਪ ਜੀ ਦਾ ਨਾਮ ਜੋ ਹੈ ਉਹ ਭਾਰਤ ਗੌਰਵ ਰਤਨ ਅਵਾਰਡ ਵਾਸਤੇ ਜੋ ਹੈ ਉਹ ਪੂਰੀ ਜੇ ਐਂਡ ਕੇ ਯੂਟੀ ਤੋਂ ਤੁਹਾਨੂੰ ਸਿਲੈਕਟ ਕੀਤਾ ਗਿਆ।
ਵਾਹ, ਉਹਨੂੰ ਹਾਂ।
ਮੇਰੇ ਵਾਸਤੇ ਕਾਫੀ ਖੁਸ਼ੀ ਦੀ ਗੱਲ ਵੀ ਸੀ।
ਔਰ ਮੇਰੇ ਖਿਆਲ 'ਚ ਅਹ, ਸ਼ਾਇਦ ਪਹਿਲੇ ਸਿੱਖ ਹੋ ਤੁਸੀਂ ਜਿਨ੍ਹਾਂ ਨੂੰ ਭਾਰਤ ਗੌਰਵ ਰਤਨ ਅਵਾਰਡ ਮਿਲਿਆ।
ਸ਼ਾਇਦ ਕਹਿ ਸਕਦਾ, ਲੇਕਿਨ ਇਹ ਜੋ ਇਸ ਵੇਲੇ ਤੇਈ ਬੰਦਿਆਂ ਨੂੰ ਭਾਰਤ ਗੌਰਵ ਰਤਨ ਅਵਾਰਡ ਮਿਲਿਆ, ਉਸੇ ਪੂਰੇ ਜੇ ਕੇ ਯੂਟੀ ਦੇ ਯੂਟੀ ਦਾ ਮੈਂ ਇੱਕ ਸੀ।
ਹਾਂ ਜੀ ਜੀ ਤਾਂ ਹਾਂ, ਜੇ ਐਂਡ ਕੇ ਯੂਟੀ ਦੇ ਵਿੱਚੋਂ ਤੁਸੀਂ ਇੱਕੋ ਆਏ ਹੋ।
ਜੀ ਜੀ ਹਾਂਜੀ,
ਠੀਕ ਹੈ, ਬਹੁਤ ਬਹੁਤ ਇਹ ਵਧਾਈ ਦੀ ਗੱਲ ਹੈ ਸਾਰੀ ਜੇ ਐਂਡ ਕੇ ਦੇ ਸਮਾਜ ਵਾਸਤੇ, ਸਾਰੀ ਆਵਾਮ ਵਾਸਤੇ, ਖਾਸ ਕਰਕੇ ਸਿੱਖ ਕੌਮ ਵਾਸਤੇ, ਕਿਉਂਕਿ ਸਿੱਖ ਕੌਮ ਨੂੰ ਜਿਹੜੀ ਗੁੜ੍ਹਤੀ ਮਿਲਦੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ, ਉਹ ਇਹੋ ਹੀ ਹੈ ਕਿ ਹਮੇਸ਼ਾ ਜਿਹੜਾ ਹੈ ਆਪਣੇ ਤੋਂ ਨੀਵੇਂ ਨੂੰ ਦੇਖ ਕੇ ਚੱਲਣਾ, ਆਪਣੇ ਤੋਂ ਥੱਲੇ ਵਾਲੇ ਦੀ ਹਮੇਸ਼ਾ ਮਦਦ ਕਰਨੀ, ਔਰ ਜਿਸ ਦੇ ਉਸੀ ਗੁੜ੍ਹਤੀ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਵੀ ਉਹੋ ਹੀ ਗੁੜ੍ਹਤੀ ਮਿਲੀ ਤੇ ਅੱਜ ਇਹ ਉਸ ਦੇ ਉੱਤੇ ਚੱਲ ਰਹੇ ਨੇ। ਅੱਜ ਦੇ ਨੌਜਵਾਨ ਜਿਹੜੇ ਤੁਸੀਂ ਦੇਖ ਰਹੇ ਹੋ, ਪੜ੍ਹਾਈ ਵੱਲ ਥੋੜ੍ਹਾ ਘੱਟ ਰੁਝਾਨ ਹੈ ਔਰ ਜ਼ਿਆਦਾ ਨੌਜਵਾਨ ਜਿਹੜੇ ਨੇ ਇੱਥੋਂ ਪਲੱਸ ਟੂ ਕਰਨ ਤੋਂ ਬਾਅਦ ਵਿਦੇਸ਼ਾਂ ਨੂੰ ਜਾ ਰਹੇ ਨੇ।
ਵਿਦੇਸ਼ਾਂ ਵਿੱਚ ਜਾ ਰਹੇ।
ਉਹਨਾਂ ਦੇ ਲਈ ਕੋਈ ਸੁਨੇਹਾ ਜਾਂ ਉਹਨਾਂ ਨੂੰ ਕੋਈ ਇੱਕ ਤਰੀਕਾ ਕਿ ਕਿਸ ਤਰ੍ਹਾਂ ਦੀ ਮਿਹਨਤ ਕਰੋ ਤੇ ਕਿਸ ਤਰੀਕੇ ਦੇ ਨਾਲ ਅੱਗੇ ਪਹੁੰਚੋ?
ਦੇਖੋ, ਹਰ ਬੰਦਾ ਆਪਣੀ ਰੋਜੀ ਰੋਟੀ ਵਾਸਤੇ ਉਹ ਚਾਹੇ ਉਹ ਬਾਹਰ ਦੌੜ ਰਿਹਾ, ਚਾਹੇ ਇੱਥੇ ਕੰਮ ਕਰ ਰਿਹਾ, ਲੇਕਿਨ ਆਦਮੀ ਮਿਹਨਤ ਕਰੇ ਤੇ ਹਰ ਜਗ੍ਹਾ ਉਸਦੀ ਕਾਮਯਾਬੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਹੂੰ ਹੂੰ ਹੂੰ
ਮੈਂ ਥੋੜ੍ਹੀ ਜੀ ਆਪਣੇ ਸਿੱਖ ਸੇਵਾ ਸੁਸਾਇਟੀ ਦੀ ਜੋ ਸਾਡਾ ਤਰੀਕਾਕਾਰ, ਅਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਅਮ, ਅਹ, ਆਪਣੀ ਫੀਆਂ ਵਗੈਰਾ ਪ੍ਰੋਵਾਈਡ ਕਰਦੇ ਹਾਂ, ਉਸ ਦੇ ਬਾਰੇ ਥੋੜ੍ਹੀ ਜਿਹੀ ਤੁਹਾਡੇ ਨਾਲ ਜ਼ਰੂਰ ਸਾਂਝ ਪਾਵਾਂਗਾ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ
ਦੋ ਹਜ਼ਾਰ ਅਠਾਰਾਂ ਚ ਅਸੀਂ ਸਿੱਖ ਸੇਵਾ ਸੁਸਾਇਟੀ ਦਾ ਗਠਨ ਕੀਤਾ ਹੈ ਗੁਰਦੁਆਰਾ ਪੁਰਾਣੀ ਪੁੰਛ ਵਿਖੇ।
ਠੀਕ ਹੈ। ਮਗਰ ਦੋ ਹਜ਼ਾਰ ਦਸ ਤੋਂ ਤੁਸੀਂ ਇਸ ਲਾਈਨ ਵੱਲ ਟਰਨ ਹੋਏ ਸੀ, ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਤੁਸੀਂ ਇਕੱਲੇ ਹੀ ਚੱਲਦੇ ਰਹੇ,
ਹਾਂ, ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਅਠਾਰਾਂ ਤੱਕ, ਅਠਾਰਾਂ ਤੱਕ ਮੈਂ ਨੌ ਬੱਚੇ ਇਕੱਲੇ ਅਡਾਪਟ ਕਰ ਲਏ ਸੀ।
ਇਕੱਲੇ ਹੀ ਚੱਲਦੇ ਰਹੇ।
ਇਕੱਲੇ ਮੈਂ ਨੌ ਬੱਚੇ ਅਡਾਪਟ ਕਰ ਲਏ ਸੀ, ਜਿਨ੍ਹਾਂ ਦੀ ਕਿ ਪੂਰੀ ਪੂਰੀ ਫੀ ਜੋ ਸਾਲ ਦੀ ਉਹਨਾਂ ਦੇ ਜੋ ਵੀ ਖਰਚਾ ਹੈ ਪੜ੍ਹਾਈ ਦਾ, ਉਹ ਮੈਂ ਕਰਦਾ ਸਾਂ।
ਜੀ ਜੀ ਠੀਕ, ਗੁੱਡ,
ਸਾਰੇ ਆਰਫਨ ਬੱਚੇ ਸਨ ਔਰ ਸਿੱਖ ਕਮਿਊਨਿਟੀ ਨਾਲ ਬਿਲੋਂਗ ਕਰਦੇ ਸਨ, ਗੁਰੂ ਨਾਨਕ ਨਾਮ ਲੇਵਾ ਪਰਿਵਾਰਾਂ ਦੇ ਨਾਲ ਸੰਬੰਧਿਤ ਸਨ।
ਠੀਕ
ਤੇ ਮੇਰੇ ਸਾਥੀ ਨੇ ਕਿਹਾ ਕਿ ਚਲੋ ਸਾ- ਅਸੀਂ ਮਿਲ ਕੇ ਕੰਮ ਕਰੀਏ।
ਠੀਕ ਹੈ।
ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਬੈਠ ਕੇ ਵਿਉਂਤਬੰਦੀ ਬਣਾ ਕੇ ਕਿਸ ਤਰ੍ਹਾਂ ਕੰਮ ਕੀਤਾ ਜਾਏ, ਸਮਾਜ ਭਲਾਈ ਵਾਸਤੇ ਕਿਸ ਤਰ੍ਹਾਂ ਕੰਮ ਕੀਤਾ ਜਾਏ।
ਹੂੰ ਹੂੰ
ਤੇ ਉਸ ਵਿੱਚ ਅਸੀਂ ਅਮ, ਇਹ ਡਿਸਾਈਡ ਕੀਤਾ ਕਿ ਕਿਤੇ ਵੀ ਕੋਈ ਆਰਫਨ ਬੱਚਾ ਜਿਸ ਨੂੰ ਮਤਲਬ ਕਿ ਉਹ ਪੜ੍ਹਨਾ ਚਾਹੁੰਦਾ ਹੈ, ਲੇਕਿਨ ਘਰ ਦੇ ਆਰਥਿਕ ਹਾਲਾਤ ਠੀਕ ਨਾ ਹੋਣ ਦੇ ਕਾਰਨ ਉਹ ਪੜ੍ਹਾਈ ਛੱਡ ਰਿਹਾ, ਉਸ ਉਹਨਾਂ ਬੱਚਿਆਂ ਦੀ ਅਸੀਂ ਅਮ, ਖੋਜ ਕਰਨੀ ਸ਼ੁਰੂ ਕੀਤੀ।
ਹੂੰ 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 ਠੀਕ ਠੀਕ ਹੈ
ਤੇ ਫਿਰ ਮਤਲਬ ਕਿ ਇਹ ਨਹੀਂ ਕਿ ਮੈਂ ਚੇਅਰਮੈਨ ਹਾਂ ਤਾਂ ਮੈਂ ਜਿਸ ਬੱਚੇ ਨੂੰ ਨੋਮੀਨੇਟ ਕਰ ਦਿਆਂਗਾ ਤਾਂ ਉਸ ਨੂੰ ਫੀ ਮਿਲੇਗੀ, ਨਹੀਂ। ਅਸੀਂ ਇਹ ਡਿਸਾਈਡ ਕੀਤਾ ਕਿ ਪੰਜ ਸਿੰਘ ਸੇਵਾਦਾਰ ਉਹ ਹਾਂ ਵੈਰੀਫਾਈ ਕਰ ਘਰ ਜਾ ਕੇ ਵੈਰੀਫਾਈ ਕਰਨਗੇ ਕਿ ਕੀ ਇਹ ਬੱਚਾ ਜ਼ਰੂਰਤਮੰਦ ਹੈ, ਕਿ ਇਹਨੂੰ ਅਮ, ਹਾਂ ਕਿਸ ਚੀਜ਼ ਦੀ ਜ਼ਰੂਰਤ ਹੈ।
ਜੀ, ਮਤਲਬ ਉਹ ਵੈਰੀਫਾਈ ਕਰਨਗੇ, ਪੂਰਾ ਕੇਸ ਨੂੰ ਵੈਰੀਫਾਈ ਕਰਕੇ। ਠੀਕ, ਹੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਠੀਕ ਠੀਕ
ਤੇ ਉਹ ਫਿਰ ਜੋ ਮਤਲਬ ਕਿ ਉਸ ਪ੍ਰੋਸੈਸ ਵਿੱਚ ਜਿਹੜਾ ਆਉਂਦਾ ਹੈ, ਅਸੀਂ ਉਸ ਨੂੰ ਲੈਂਦੇ ਹਾਂ।
ਠੀਕ,
ਔਰ ਅੱਜ ਦਿਨ ਤੱਕ ਅਸੀਂ ਕਿਸੇ ਬੱਚੇ ਨੂੰ ਚੈੱਕ ਦਿੰਦੇ ਹੋਏ ਕੋਈ ਫੋਟੋ ਨਹੀਂ ਬਣਾਇਆ ਕਿਸੇ ਸੇਵਾਦਾਰ ਨੇ ਵੀ।
ਬਿਲਕੁਲ।
ਜਿਹੜੀ ਸਾਡੀ ਟੀਮ ਹੈ ਸਿੱਖ ਸੇਵਾ ਸੁਸਾਇਟੀ ਦੀ, ਉਹਦੇ ਸਾਡੇ ਕੈਸ਼ੀਅਰ ਸਾਹਿਬ ਹਨ, ਉਸੇ ਸਾਡੇ ਸੈਕ- ਸਕੱਤਰ ਸਾਹਿਬ ਹਨ, ਸਾਡੇ ਪ੍ਰਧਾਨ ਸਾਹਿਬ ਹਨ।
ਹੂੰ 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 ਹੂੰ
ਕਿਸੇ ਨੇ ਵੀ ਕਦੇ ਕੋਈ ਚੈੱਕ ਕਿਸੇ ਬੱਚੇ ਨੂੰ ਦਿੰਦੇ ਕੋਈ ਫੋਟੋ ਨਹੀਂ ਬਣਾਇਆ, ਕਿਸੇ ਬੱਚੇ ਨੂੰ ਕੋਈ ਯੂਨੀਫਾਰਮ ਦਿੰਦੇ ਕੋਈ ਫੋਟੋ ਨਹੀਂ ਬਣਾਇਆ। ਅਸੀਂ ਬਿਲਕੁਲ ਸੀਕ੍ਰੇਟ ਤਰੀਕੇ ਨਾਲ ਕਿ ਅਗਲੇ ਦੀ ਭਾਵਨਾ ਵੀ ਜੋ ਬਚੀ ਰਹੇ, ਉਸੇ 'ਚ ਅਸੀਂ ਛੇ ਤਕਰੀਬਨ ਬੱਚਿਆਂ ਦੀ ਮੈਰਿਜ ਵੀ ਕਰਵਾ ਚੁੱਕੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਮਤਲਬ ਇਹ ਐਜੂਕੇਸ਼ਨ ਤੋਂ ਇਲਾਵਾ ਤੁਸੀਂ ਠੀਕ ਠੀਕ
ਹਾਂ, ਐਜੂਕੇਸ਼ਨ ਤੋਂ ਇਲਾਵਾ ਅਸੀਂ ਜੋ ਆਰਫਨ ਬੱਚੀਆਂ, ਜ਼ਰੂਰਤਮੰਦ ਬੱਚੀਆਂ ਸਨ, ਉਹਦੇ 'ਚ ਮੈਂ ਆਪ ਜੀ ਨੂੰ ਦੱਸਦੇ ਹਾਂ ਕਿ ਆਪ ਜੀ ਦੇ ਸਿੰਬਲ ਦੀ ਵੀ ਮੈਂ ਅਸੀਂ ਇੱਕ ਬੱਚੀ ਦੀ ਮੈਰਿਜ ਕਰਾਈ ਹੈ।
ਹੂੰ ਠੀਕ।
ਇੱਕ ਦੇਵਲੀ ਪਿੰਡ ਹੈ ਕੋਈ, ਮੈਂ ਨਹੀਂ ਜਾਣਦਾ ਕਿੱਥੇ ਕੋਈ ਪਰਿਵਾਰ ਹੈ, ਦੇਵਲੀ ਪਿੰਡ ਦੇ ਕੋਈ ਗੁਰੂ ਘਰ ਦੇ ਸੇਵਾਦਾਰ ਸਨ ਤੇ ਉਹਨਾਂ ਦੀ ਅਪੀਲ ਸੀ ਕਿ ਮੇਰੀ ਬੱਚੀ ਦੀ ਮੈਰਿਜ ਹੈ, ਅਸੀਂ ਉਹਨਾਂ ਦੀ ਮੈਰਿਜ ਕਰਾਈ ਹੈ।
ਅੱਛਾ। ਠੀਕ। ਜੀ ਜੀ। ਬਹੁਤ ਵਧੀਆ।
ਔਰ ਅਸੀਂ ਪੈਸਾ ਕਿਸੇ ਤੋਂ ਅੱਜ ਦਿਨ ਨਾ ਲਿਆ ਤੇ ਨਾ ਦਿੱਤਾ ਕਿਸੇ ਨੂੰ, ਕੈਸ਼ ਨਹੀਂ ਦਿੰਦੇ ਅਸੀਂ।
ਠੀਕ।
ਜੋ ਵੀ ਸਮਾਨ ਲਾਂਗਰੀਆਂ ਲੋਕਾਂ ਅਸੀਂ ਕਹਿੰਦੇ ਤੁਸੀਂ WhatsApp ਸਾਨੂੰ ਲਿਸਟ ਕਰ ਦਿਓ, ਅਗਰ ਜੰਮੂ ਦਾ ਕੋਈ ਕੇਸ ਹੈ, ਮੇਰੇ ਦੋਸਤ ਹਨ ਮਨਜੀਤ ਵੀਰ ਜੀ, ਉਹ ਬੇਅਰ ਉਸ ਤੋਂ ਸਾਰਾ ਸਮਾਨ ਲੈ ਕੇ ਆਟੋ 'ਚ ਪਾ ਕੇ ਉਹਨਾਂ ਦੇ ਘਰ ਜਾ ਕੇ ਛੱਡ ਕੇ ਆਉਂਦੇ, ਘਰ ਪਹੁੰਚਾਉਂਦੇ ਨੇ।
ਘਰ ਪਹੁੰਚਾ ਦਿੰਦੇ ਨੇ।
ਉਹ ਸਾਡਾ ਕੋਈ ਉੱਥੇ ਫੋਟੋਗ੍ਰਾਫੀ ਕੋਈ ਕਿਸੇ ਦਾ ਨਾਲ ਕੋਈ ਨਹੀਂ, ਮਤਲਬ ਹਰ ਹਾਂ
ਮਤਲਬ ਇਹ ਸਾਇਲੈਂਟਲੀ ਜਿਹੜਾ ਅ, ਦਰਸ਼ਕਾਂ ਨੂੰ ਦੱਸਦੀ ਹੈ ਕਿ ਸਾਇਲੈਂਟ ਪ੍ਰੋਸੈਸ ਦੇ ਨਾਲ, ਇੱਕ ਬੜੇ ਸਾਇਲੈਂਸ ਪ੍ਰੋਸੈਸ ਦੇ ਨਾਲ ਇਹ ਜਿਹੜੀ ਸਿੱਖ ਸੇਵਾ ਸੁਸਾਇਟੀ ਪੂੰਛ ਦੇ ਹੈ ਜਿਹੜੀ ਇਹ ਕੰਮ ਕਰ ਰਹੀ ਹੈ, ਔਰ ਇਹ ਉਹਨਾਂ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਉਦਾਹਰਨ ਹੈ ਜਿਹੜੇ ਕਿ ਇੱਕ ਕਿਲੋ ਦਾਲ ਦਾ ਪੈਕਟ ਦੇ ਕੇ ਦਸ ਦਸ ਫੋਟੋਆਂ ਖਿੱਚ ਕੇ ਉਸ ਪਰਿਵਾਰ ਦੀ ਜਿਹੜੀ ਹੈ, ਭਾਵੇਂ ਉਹ ਨੀਡੀ ਪਰਿਵਾਰ ਹੀ ਹੋਵੇ, ਪਰ ਉਸ ਪਰਿਵਾਰ ਦੀ ਜਿਹੜੀ ਹੈ ਅ, ਕਹਿ ਸਕਦੇ ਹਾਂ ਕਿ ਅਸੀਂ ਫੋਟੋਆਂ ਚੜਾ ਚੜਾ ਕੇ ਸੋਸ਼ਲ ਮੀਡੀਆ ਤੇ ਦਿਖਾਉਂਦੇ ਨੇ। ਬਹੁਤ ਹੀ ਜੀ ਜੀ।
ਜਿੰਨਾ ਉਹ ਪਰਿਵਾਰ ਆਪਣੀ ਅਹ, ਗਰੀਬੀ ਕਾਰਨ ਜਾਂ ਆਪਣੀ ਸਮੱਸਿਆਵਾਂ ਕਾਰਨ ਦੁਖੀ ਨਹੀਂ ਹੈ, ਉਸ ਤੋਂ ਜ਼ਿਆਦਾ ਉਹ ਦੁਖੀ ਹੁੰਦਾ ਹੈ ਜਿਸ ਵੇਲੇ ਸੋਸ਼ਲ ਮੀਡੀਆ ਉਹਦੀਆਂ ਫੋਟੋਆਂ ਆਉਂਦੀਆਂ, ਹਾਂ ਵਾਇਰਲ ਹੁੰਦਾ ਹੈ, ਉਹ ਜ਼ਿਆਦਾ ਦੁਖੀ ਹੁੰਦਾ ਹੈ।
ਉਹਨਾਂ ਉਹ ਸੋਸ਼ਲ ਮੀਡੀਆ ਦੇ ਵਿੱਚ ਐਜ਼ ਏ ਗਰੀਬ ਜਿਸ ਲਈ ਉਹ ਵਾਇਰਲ ਹੁੰਦਾ ਹੈ, ਉਸ ਨੂੰ ਹੁੰਦਾ ਹੈ। ਬਿਲਕੁਲ,
ਇਹ ਸਾਡੀ ਕੋਸ਼ਿਸ਼ ਹੈ ਕਿ ਕੋਈ ਇਹੋ ਜਿਹਾ ਕੰਮ ਸਾਡੀ ਸੁਸਾਇਟੀ ਦਾ ਕੋਈ ਵੀ ਸੇਵਾਦਾਰ ਨਹੀਂ ਕਰ ਰਿਹਾ।
ਬਹੁਤ ਵਧੀਆ। ਤੋਂ ਦਰਸ਼ਕੋ, ਜਿਵੇਂ ਤੁਸੀਂ ਦੇਖਿਆ ਕਿ ਭਾਰਤ ਗੌਰਵ ਰਤਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਸਰਦਾਰ ਬਲਬੀਰ ਸਿੰਘ ਜੀ ਮਾਸਟਰ, ਜੋ ਕਿ ਪੂੰਛ ਅਜੋਟ ਦੇ ਰਹਿਣ ਵਾਲੇ ਹਨ। ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਆਪ ਜੀ ਦੇ ਸਾਹਮਣੇ ਹਮੇਸ਼ਾ ਆਉਣ ਦੇ ਆਉਂਦੇ ਸਮੇਂ-ਸਮੇਂ ਤੇ ਜਿਹੜਾ ਹੈ ਲੈ ਕੇ ਆਉਂਦੇ ਰਹੀਏ, ਔਰ ਉਮੀਦ ਕਰਦੇ ਹਾਂ ਕਿ ਇਸ ਸ਼ਖਸੀਅਤ ਦਾ ਇੰਟਰਵਿਊ ਸੁਣਨ ਤੋਂ ਬਾਅਦ ਇਹੋ ਜਿਹੇ Master Balbir Singh ਜੀ ਹੋਰ ਵੀ ਬਹੁਤ ਸਾਰੇ ਨਿਕਲਣਗੇ ਔਰ ਬਣਨਗੇ ਤੇ ਕੌਮ ਦੀ, ਸਮਾਜ ਦੀ ਜਿਹੜੀ ਹੈ ਉਹ ਸੇਵਾ ਦੇ ਵਿੱਚ ਲੱਗ ਜਾਣਗੇ। ਦੇਖਦੇ ਰਹੋ AAPSI SAANJH T V, ਫੇਰ ਵੀ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।